ਦੇਖੋ ਬਈ ਤਲਵੰਡੀ ਦੇ ਹਸਪਤਾਲ ਦਾ ਹਾਲ ਅਮਲੀਆਂ ਦਾ। ਕੀ ਕਰਨ ਵਿਚਾਰੇ, ਕਿੱਥੇ ਜਾਣ? ਇਹ ਭੈਣ ਦੀ ਲੰਨ ਨੇ ਗੋਲੀ ਨਹੀਂ ਦਿੰਦੇ।
ਉਹ ਨੈਟ ਤੇ ਪਾਣਾ ਇੰਨੇ ਮੁਲਕ ਆ, ਬਾਹਲਾ ਮੁਲਕ ਆ। ਭਾਵੇਂ ਦਾ ਦੋ ਹਜ਼ਾਰ ਬੰਦਾ ਹੋਊਗਾ ਕੋਈ।
ਦੋ ਹਜ਼ਾਰ ਬੰਦਾ ਘੱਟ ਤੋਂ ਘੱਟ, ਤੇ ਇਹ ਇੱਕ ਗੋਲੀ ਦਿੰਦੇ ਆ ਰੋਜ਼।
ਹਾਂ,
ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਹੈਂ, ਆਹ ਦੇਖੋ, ਤੁਹਾਨੂੰ ਦਿਖਾ ਕੇ ਲਾਈਨ ਕਿੱਡੀ ਵੱਡੀ ਲਾਈਨ ਆ ਗਈ। ਹੈਂ, ਇਹ ਮੋਦੀ ਨੂੰ ਪਾਉਣੀ ਆ, ਮੋਦੀ ਨੂੰ।
ਨਹੀਂ ਲੱਗਿਆ ਵੀ ਉਧਰ ਲੈਣ ਹੈ ਨਹੀਂ ਪਰਲੇ ਪਾਸੇ।
ਹੈਂ, ਬਹੁਤ ਵੱਡੀ ਲਾਈਨ ਆ, ਦੇਖ ਲਓ। ਕੀ ਕਰਨ ਵਿਚਾਰੇ ਅਮਲੀ, ਕੀ ਕਰਨ, ਕਿੱਥੇ ਜਾਣ? ਭੁੱਖੇ ਮਰਦੇ ਅਸੀਂ ਵਿਚਾਰੇ ਇੱਥੇ ਬੈਠੇ ਆ। ਹੋਰ ਸਾਰੇ ਆ ਦੇਖ ਲਓ, ਇਹ ਗੋਲੀਆਂ ਨਹੀਂ ਦਿੰਦੇ। ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਇਹਨਾਂ ਨੇ ਸਰਕਾਰ ਵਾਲਿਆਂ ਨੇ ਬੇੜਾ ਵਹਾਤਾ।
ਕਰਾਂਗੇ ਕਹਿੰਦੇ ਨਹੀਂ ਯਾਰ, ਕਿਸੇ ਪੁਲਿਸ ਵਾਲੇ ਨੂੰ ਬੁਲਾ ਦੇ ਬਈ ਯਾਰ।
ਹੈਂ, ਮੁਲਾਜ਼ਮ ਬੁਲਾ ਲਓ ਉੱਥੇ,
ਹਾਂ, ਬੜਾ ਬੁਰਾ ਹਾਲ ਹੈ। ਮੈਂ ਤੈਨੂੰ ਵੀਡੀਓ ਭੇਜਦਾ। ਧਰਨਾ ਜੇ ਗੋਲੀਆਂ ਖਾਧੀਆਂ ਹੋਣਗੀਆਂ ਫੇਰ ਹੀ ਲੱਗੂ ਧਰਨਾ। ਇਹ ਭੈਣ ਚ ਵੀ ਧਰਨਾ ਕਾਹਦੇ ਨਾਲ ਲਾ ਦੇਣਾ ਹੋਰ।
ਇੱਕ ਗੋਲੀ ਦਿੰਦੇ, ਦੱਸ ਕੀ ਕਰਨ ਵਿਚਾਰੇ? ਰੋਜ਼ ਘਰੋਂ ਆਉਣਾ ਪੈਂਦਾ, ਆਉਣਾ ਸੌਖਾ ਹੈ?
ਪਾਤੜ ਵਾਲੇ ਤੇ ਤਲੌਲੀ ਦੇ ਵਿਚਾਲੇ ਆਉਂਦਾ।
ਜਿਹੜੇ ਬੁੜੇ ਸਾਰੇ ਬੰਦੇ ਆ ਵਿਚਾਰੇ, ਬੁੜੇ ਠੇਰੇ ਬੰਦੇ ਕੀ ਕਰਨ?
ਉਹ ਕਹਿੰਦਾ ਵੀਡੀਓ ਬਣਾ ਕੇ ਭੇਜ ਦੇ ਮੈਨੂੰ।
ਹੈਂ, ਵੀਡੀਓ ਬਣਾਤੀ ਯਾਰ, ਹੋਰ ਕਰਗੇ ਦੱਸ ਕੀ।
ਛੇਤੀ ਦੇ ਬਾਅਦ ਨਹੀਂ ਸਿਵਲ ਹਸਪਤਾਲ ਦਾ ਭੈਣ ਦੇ ਲੋੜ। ਮੈਨੂੰ ਸੈਂਡ ਕਰ ਲੈ ਭੇਜ।
ਦੇਖ ਲਓ ਲਾਈਨ, ਵਿਚਾਰੀ ਜਨਤਾ ਕੀ ਕਰੇ?
ਹਜੇ ਤਾਂ ਆਈ ਜਾਂਦੇ ਆ।
ਇੱਥੋਂ ਤੱਕ ਲਾਈਨ ਆ ਬਾਈ, ਹੈਂ, ਇੱਥੋਂ ਤੱਕ ਲਾਈਨ ਹੈ ਭੈਣ ਜੋ ਕਿਲੋਮੀਟਰ ਦੀ ਲਾਈਨ ਹੈ। ਦੇਖੋ ਬਈ ਤਲਵੰਡੀ ਦੇ ਹਸਪਤਾਲ ਦਾ ਹਾਲ ਅਮਲੀਆਂ ਦਾ। ਕੀ ਕਰਨ ਵਿਚਾਰੇ, ਕਿੱਥੇ ਜਾਣ? ਇਹ ਭੈਣ ਦੀ ਲੰਨ ਨੇ ਗੋਲੀ ਨਹੀਂ ਦਿੰਦੇ।
ਉਹ ਨੈਟ ਤੇ ਪਾਣਾ ਇੰਨੇ ਮੁਲਕ ਆ, ਬਾਹਲਾ ਮੁਲਕ ਆ। ਭਾਵੇਂ ਦਾ ਦੋ ਹਜ਼ਾਰ ਬੰਦਾ ਹੋਊਗਾ ਕੋਈ।
ਦੋ ਹਜ਼ਾਰ ਬੰਦਾ ਘੱਟ ਤੋਂ ਘੱਟ, ਤੇ ਇਹ ਇੱਕ ਗੋਲੀ ਦਿੰਦੇ ਆ ਰੋਜ਼।
ਹਾਂ,
ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਹੈਂ, ਆਹ ਦੇਖੋ, ਤੁਹਾਨੂੰ ਦਿਖਾ ਕੇ ਲਾਈਨ ਕਿੱਡੀ ਵੱਡੀ ਲਾਈਨ ਆ ਗਈ। ਹੈਂ, ਇਹ ਮੋਦੀ ਨੂੰ ਪਾਉਣੀ ਆ, ਮੋਦੀ ਨੂੰ।
ਨਹੀਂ ਲੱਗਿਆ ਵੀ ਉਧਰ ਲੈਣ ਹੈ ਨਹੀਂ ਪਰਲੇ ਪਾਸੇ।
ਹੈਂ, ਬਹੁਤ ਵੱਡੀ ਲਾਈਨ ਆ, ਦੇਖ ਲਓ। ਕੀ ਕਰਨ ਵਿਚਾਰੇ ਅਮਲੀ, ਕੀ ਕਰਨ, ਕਿੱਥੇ ਜਾਣ? ਭੁੱਖੇ ਮਰਦੇ ਅਸੀਂ ਵਿਚਾਰੇ ਇੱਥੇ ਬੈਠੇ ਆ।
ਹੋਰ ਸਾਰੇ ਆ ਦੇਖ ਲਓ, ਇਹ ਗੋਲੀਆਂ ਨਹੀਂ ਦਿੰਦੇ, ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਇਹਨਾਂ ਨੇ ਸਰਕਾਰ ਵਾਲਿਆਂ ਨੇ ਬੇੜਾ ਵਹਾਦਾ।
ਮਰਾਂਗੇ ਕਹਿੰਦੇ ਨਹੀਂ ਯਾਰ, ਕਿਸੇ ਪੁਲਿਸ ਵਾਲੇ ਨੂੰ ਬੁਲਾ ਦੇ ਬਈ ਯਾਰ।
ਹੈਂ, ਮੁਲਾਜ਼ਮ ਬੁਲਾ ਲਓ ਉੱਥੇ।
ਹਾਂ, ਬੜਾ ਬੁਰਾ ਹਾਲ ਆ ਮੈਂ ਤੈਨੂੰ ਵੀਡੀਓ ਭੇਜਦਾ। ਧਰਨਾ ਜੇ ਗੋਲੀਆਂ ਖਾਧੀਆਂ ਹੋਣਗੀਆਂ ਫੇਰ ਹੀ ਲੱਗੂ ਧਰਨਾ, ਇਹ ਭੈਣ ਚੋਦ ਧਰਨਾ ਕਹਿੰਦਾ ਲਾ ਦੇਣਾ। ਹੋਰ
ਇੱਕ ਗੋਲੀ ਦਿੰਦੇ, ਦੱਸ ਕੀ ਕਰਨ ਵਿਚਾਰੇ? ਰੋਜ਼ ਘਰੋਂ ਆਉਣਾ ਪੈਂਦਾ, ਆਉਣਾ ਸੌਖਾ ਹੈ?
ਪਾਤੜਾਂ ਦੇ ਤੇ ਖਨੌਰੀ ਦੇ ਵਿਚਾਲੇ ਆਉਂਦਾ।
ਜਿਹੜੇ ਬੁੜੇ ਸਾਰੇ ਬੰਦੇ ਆ ਵਿਚਾਰੇ, ਬੁੜੇ ਠੇਰੇ ਬੰਦੇ ਕੀ ਕਰਨ?
ਉਹ ਕਹਿੰਦਾ ਵੀਡੀਓ ਬਣਾ ਕੇ ਭੇਜ ਦੇ ਮੈਨੂੰ।
ਹੈਂ, ਵੀਡੀਓ ਬਣਾਤੀ ਯਾਰ, ਹੋਰ ਕਰਕੇ ਦੱਸ ਕੀ।
ਛੇਤੀ ਦੇ ਬਾਅਦ ਨਹੀਂ ਇਸੇ ਕੋਲ ਹੁੰਦਾ ਤਾਂ ਭੈਣ ਦੇ ਲੋੜ। ਮੈਨੂੰ ਸੈਂਡ ਕਰ ਲੈ ਭੇਜ।
ਦੇਖ ਲਓ ਲੈਣ, ਵਿਚਾਰੀ ਜਨਤਾ ਕੀ ਕਰੇ।
ਹਜੇ ਤਾਂ ਆਈ ਜਾਂਦੇ ਆ।
ਇੱਥੋਂ ਤੱਕ ਲੈਣ ਆ ਬਾਈ, ਹੈਂ, ਇੱਥੋਂ ਤੱਕ ਲੈਣ ਹੈ ਭੈਣ ਜੋ ਕਿਲੋਮੀਟਰ ਦੀ ਲੈਣ ਹੈ। ਦੇਖੋ ਬਈ ਤਲਵੰਡੀ ਦੇ ਹਸਪਤਾਲ ਦਾ ਹਾਲ ਅਮਲੀਆਂ ਦਾ, ਕੀ ਕਰਨ ਵਿਚਾਰੇ, ਕਿੱਥੇ ਜਾਣ? ਇਹ ਭੈਣ ਦੀ ਲੰਨ ਨੇ ਗੋਲੀ ਨਹੀਂ ਦਿੰਦੇ।
ਉਹ ਨੱਟ ਦੇ ਪਾਣਾ ਖਾਈ ਮੁਲਕ ਖਾ ਬਾਹਲਾ ਮੁਲਕ ਹੈ ਭਾਵੇਂ ਦਾ ਦੋ ਹਜ਼ਾਰ ਬੰਦਾ ਹੋਊਗਾ ਕੋਈ।
ਦੋ ਹਜ਼ਾਰ ਬੰਦਾ ਘੱਟ ਤੋਂ ਘੱਟ, ਤੇ ਇਹ ਇੱਕ ਗੋਲੀ ਦਿੰਦੇ ਆ ਰੋਜ਼, ਕੰਮ ਵਾਲੇ ਬੰਦੇ ਕੀ ਕਰਨ ਦੱਸੋ?
ਹਾਂ,
ਹੈਂ, ਆਹ ਦੇਖੋ ਤੁਹਾਨੂੰ ਦਿਖਾ ਕੇ ਲੈਣ, ਕਿੱਡੀ ਵੱਡੀ ਲਾਈਨ ਆ ਗਈ। ਹੈਂ, ਇਹ ਮੋਦੀ ਨੂੰ ਪਾਉਣੀ ਆ, ਮੋਦੀ ਨੂੰ।
ਨਹੀਂ ਲੱਗਿਆ ਨਾ ਵੀ ਉਧਰ ਲੈਣ ਹੈ ਨਹੀਂ ਪਰਲੇ ਪਾਸੇ।
ਹੈਂ, ਬਹੁਤ ਵੱਡੀ ਲਾਈਨ ਆ, ਦੇਖ ਲਓ। ਕੀ ਕਰਨ ਵਿਚਾਰੇ ਅਮਲੀ, ਕੀ ਕਰਨ, ਕਿੱਥੇ ਜਾਣ? ਭੁੱਖੇ ਮਰਦੇ ਅਸੀਂ ਵਿਚਾਰੇ ਇੱਥੇ ਬੈਠੇ ਆ।
ਸਾਡੇ ਤਾਂ ਆਮ ਨਹੀਂ ਤੰਗ ਹੋਈ ਜਾਂਦੇ ਆ।
ਹੋਰ ਸਾਰੇ ਆ ਦੇਖ ਲਓ, ਇਹ ਗੋਲੀਆਂ ਨਹੀਂ ਦਿੰਦੇ, ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਇਹਨਾਂ ਨੇ ਸਰਕਾਰ ਵਾਲਿਆਂ ਨੇ ਬੇੜਾ ਵਹਾਦਾ।
ਮਰਾਂਗੇ ਕਹਿੰਦੇ ਨਹੀਂ ਯਾਰ, ਕਿਸੇ ਪੁਲਿਸ ਵਾਲੇ ਨੂੰ ਬੁਲਾ ਦੇ ਬਈ ਯਾਰ।
ਹੈਂ, ਮੁਲਾਜ਼ਮ ਬੁਲਾ ਲਓ ਉੱਥੇ।
ਹਾਂ, ਬੜਾ ਬੁਰਾ ਹਾਲ ਆ ਮੈਂ ਤੈਨੂੰ ਵੀਡੀਓ ਭੇਜਦਾ। ਧਰਨਾ ਜੇ ਗੋਲੀਆਂ ਖਾਧੀਆਂ ਹੋਣਗੀਆਂ ਫੇਰ ਹੀ ਲੱਗੂ ਧਰਨਾ, ਇਹ ਭੈਣ ਚੋਦ ਧਰਨਾ ਕਹਿੰਦਾ ਲਾ ਦੇਣਾ। ਹੋਰ
ਇੱਕ ਗੋਲੀ ਦਿੰਦੇ, ਦੱਸ ਕੀ ਕਰਨ ਵਿਚਾਰੇ? ਰੋਜ਼ ਘਰੋਂ ਆਉਣਾ ਪੈਂਦਾ, ਆਉਣਾ ਸੌਖਾ ਹੈ?
ਪਾਤੜਾਂ ਦੇ ਤੇ ਖਨੌਰੀ ਦੇ ਵਿਚਾਲੇ ਆਉਂਦਾ।
ਜਿਹੜੇ ਬੁੜੇ ਸਾਰੇ ਬੰਦੇ ਆ ਵਿਚਾਰੇ, ਬੁੜੇ ਠੇਰੇ ਬੰਦੇ ਕੀ ਕਰਨ?
ਉਹ ਕਹਿੰਦਾ ਵੀਡੀਓ ਬਣਾ ਕੇ ਭੇਜ ਦੇ ਮੈਨੂੰ।
ਹੈਂ, ਵੀਡੀਓ ਬਣਾਤੀ ਯਾਰ, ਹੋਰ ਕਰਕੇ ਦੱਸ ਕੀ।
ਛੇਤੀ ਦੇ ਬਾਅਦ ਨਹੀਂ ਇਸੇ ਕੋਲ ਹੁੰਦਾ ਤਾਂ ਭੈਣ ਦੇ ਲੋੜ।
ਮੈਨੂੰ ਸੈਂਡ ਕਰ ਲਾ ਭੇਜ।
ਦੇਖ ਲਓ ਲਾਈਨ, ਵਿਚਾਰੀ ਜਨਤਾ ਕੀ ਕਰੇ।
ਹਜੇ ਤਾਂ ਆਈ ਜਾਂਦੇ ਆ।
ਇੱਥੋਂ ਤੱਕ ਲਾਈਨ ਆ ਬਾਈ, ਹੈਂ, ਇੱਥੋਂ ਤੱਕ ਲਾਈਨ ਹੈ ਭੈਣ ਜੋ ਕਿਲੋਮੀਟਰ ਦੀ ਲਾਈਨ ਹੈ। ਦੇਖੋ ਬਈ ਤਲਵੰਡੀ ਦੇ ਹਸਪਤਾਲ ਦਾ ਹਾਲ ਅਮਲੀਆਂ ਦਾ, ਕੀ ਕਰਨ ਵਿਚਾਰੇ, ਕਿੱਥੇ ਜਾਣ। ਇਹ ਭੈਣ ਦੀ ਲੰਨ ਨੇ ਗੋਲੀ ਨਹੀਂ ਦਿੰਦੇ।
ਉਹ ਨੈਟ ਤੇ ਪਾਣਾ ਕਹਿੰਦੇ ਮੁਲਕ ਆ ਬਾਹਲਾ ਮੁਲਕ ਆ, ਭਾਵੇਂ ਦਾ ਦੋ ਹਜ਼ਾਰ ਬੰਦਾ ਹੋਊਗਾ ਕੋਈ।
ਦੋ ਹਜ਼ਾਰ ਬੰਦਾ ਘੱਟ ਤੋਂ ਘੱਟ, ਤੇ ਇਹ ਇੱਕ ਗੋਲੀ ਦਿੰਦੇ ਆ ਰੋਜ਼।
ਹਾਂ,
ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਹੈਂ, ਆਹ ਦੇਖੋ ਤੁਹਾਨੂੰ ਦਿਖਾ ਕੇ ਲਾਈਨ, ਕਿੱਡੀ ਵੱਡੀ ਲਾਈਨ ਆ ਗਈ। ਹੈਂ, ਇਹ ਮੋਦੀ ਨੂੰ ਪਾਉਣੀ ਆ, ਮੋਦੀ ਨੂੰ।
ਨਹੀਂ ਲੱਗਿਆ ਵੀ ਹੋਰ ਲੱਗ ਉਧਰ ਲੈਣ ਹੈ ਨਹੀਂ ਪਰਲੇ ਪਾਸੇ।
ਹੈਂ, ਬਹੁਤ ਵੱਡੀ ਲਾਈਨ ਆ, ਦੇਖ ਲਓ। ਕੀ ਕਰਨ ਵਿਚਾਰੇ ਅਮਲੀ, ਕੀ ਕਰਨ, ਕਿੱਥੇ ਜਾਣ, ਭੁੱਖੇ ਮਰਦੇ ਅਸੀਂ ਵਿਚਾਰੇ ਇੱਥੇ ਬੈਠੇ ਆ।
ਤਾਂ ਆਮ ਨਹੀਂ ਤੰਗ ਹੋਈ ਜਾਂਦੇ।
ਹੋਰ ਸਾਰੇ ਆ ਦੇਖ ਲਓ, ਇਹ ਗੋਲੀਆਂ ਨਹੀਂ ਦਿੰਦੇ। ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਇਹਨਾਂ ਨੇ ਸਰਕਾਰ ਵਾਲਿਆਂ ਨੇ ਬੇੜਾ ਬਹਾਦਾ।
ਮਰਾਂਗੇ ਕਹਿੰਦੇ ਨਹੀਂ ਯਾਰ, ਕਿਸੇ ਪੁਲਿਸ ਵਾਲੇ ਨੂੰ ਬੁਲਾ ਦੇ ਬਈ ਯਾਰ।
ਹੈਂ, ਮੁਲਾਜ਼ਮ ਬੁਲਾ ਲਓ ਉੱਥੇ,
ਹਾਂ, ਬੜਾ ਬੁਰਾ ਹਾਲ ਆ, ਚੱਲ ਨਹੀਂ ਮੈਂ ਤੈਨੂੰ ਵੀਡੀਓ ਭੇਜਦਾ। ਧਰਨਾ ਜੇ ਗੋਲੀਆਂ ਖਾਧੀਆਂ ਹੋਣਗੀਆਂ ਫੇਰ ਹੀ ਲੱਗੂ ਧਰਨਾ। ਐ ਭੈਣ ਚੋਦ ਧਰਨਾ ਕਹਿੰਦਾ ਲਾ ਦੇਣਾ। ਹੋਰ
ਇੱਕ ਗੋਲੀ ਦਿੰਦੇ, ਦੱਸ ਕੀ ਕਰਨ ਵਿਚਾਰੇ। ਰੋਜ਼ ਘਰੋਂ ਆਉਣਾ ਪੈਂਦਾ, ਆਉਣਾ ਸੌਖਾ ਹੈ?
ਪਾਤੜਾਂ ਦੇ ਤੇ ਖਨੌਰੀ ਦੇ ਵਿਚਾਲੇ ਆਉਂਦਾ।
ਜਿਹੜੇ ਬੁੜੇ ਸਾਰੇ ਬੰਦੇ ਆ ਵਿਚਾਰੇ, ਬੁੜੇ ਠੇਰੇ ਬੰਦੇ ਕੀ ਕਰਨ?
ਉਹ ਕਹਿੰਦਾ ਵੀਡੀਓ ਬਣਾ ਕੇ ਭੇਜ ਦੇ ਮੈਨੂੰ।
ਹੈਂ, ਵੀਡੀਓ ਬਣਾਤੀ ਯਾਰ, ਹੋਰ ਕਰਕੇ ਦੱਸ ਕੇ।
ਛੇਤੀ ਦੇ ਬਾਅਦ ਨਹੀਂ ਸੇ ਕਰੋਨਾ ਤਾਂ ਭੈਣ ਦੇ ਲੋੜ। ਮੈਨੂੰ ਸੈਂਡ ਕਰ ਲਾ ਭੇਜ।
ਦੇਖ ਲਓ ਲਾਈਨ, ਵਿਚਾਰੀ ਜਨਤਾ ਕੀ ਕਰੇ।
ਹਜੇ ਤਾਂ ਆਈ ਜਾਂਦੇ ਆ।
ਇੱਥੋਂ ਤੱਕ ਲਾਈਨ ਆ ਬਾਈ, ਹੈਂ, ਇੱਥੋਂ ਤੱਕ ਲਾਈਨ ਹੈ ਭੈਣ ਜੋ ਕਿਲੋਮੀਟਰ ਦੀ ਲਾਈਨ ਹੈ। ਦੇਖੋ ਬਈ ਤਲਵੰਡੀ ਦੇ ਹਸਪਤਾਲ ਦਾ ਹਾਲ ਅਮਲੀਆਂ ਦਾ, ਕੀ ਕਰਨ ਵਿਚਾਰੇ, ਕਿੱਥੇ ਜਾਣ। ਇਹ ਭੈਣ ਦੀ ਲੰਨ ਨੇ ਗੋਲੀ ਨਹੀਂ ਦਿੰਦੇ।
ਉਹ ਨੈਟ ਤੇ ਪਾਣਾ ਕਹਿੰਦੇ ਮੁਲਕ ਆ ਬਾਹਲਾ ਮੁਲਕ ਆ, ਭਾਵੇਂ ਦਾ ਦੋ ਹਜ਼ਾਰ ਬੰਦਾ ਹੋਊਗਾ ਕੋਈ।
ਦੋ ਹਜ਼ਾਰ ਬੰਦਾ ਘੱਟ ਤੋਂ ਘੱਟ, ਤੇ ਇਹ ਇੱਕ ਗੋਲੀ ਦਿੰਦੇ ਆ ਰੋਜ਼।
ਹਾਂ,
ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਹੈਂ, ਆਹ ਦੇਖੋ ਤੁਹਾਨੂੰ ਦਿਖਾ ਕੇ ਲਾਈਨ, ਕਿੱਡੀ ਵੱਡੀ ਲਾਈਨ ਆ ਗਈ। ਹੈਂ।
ਇਹ ਮੋਦੀ ਨੂੰ ਪਾਉਣੀ ਆ, ਮੋਦੀ ਨੂੰ।
ਨਹੀਂ ਲੱਗਿਆ ਵੀ ਉੱਧਰ ਲੈਣ ਹੈ ਨਹੀਂ ਪਰਲੇ ਪਾਸੇ।
ਹੈਂ, ਬਹੁਤ ਵੱਡੀ ਲਾਈਨ ਹੈ, ਦੇਖ ਲਓ। ਕੀ ਕਰਨ ਵਿਚਾਰੇ ਅਮਲੀ, ਕੀ ਕਰਨ, ਕਿੱਥੇ ਜਾਣ? ਭੁੱਖੇ ਮਰਦੇ ਅਸੀਂ ਵਿਚਾਰੇ ਇੱਥੇ ਬੈਠੇ ਆਂ। ਹੋਰ ਸਾਰੇ ਆ ਦੇਖ ਲਓ, ਇਹ ਗੋਲੀਆਂ ਨਹੀਂ ਦਿੰਦੇ। ਕੰਮ ਵਾਲੇ ਬੰਦੇ ਕੀ ਕਰਨ ਦੱਸੋ? ਇਹਨਾਂ ਨੇ ਸਰਕਾਰ ਵਾਲਿਆਂ ਨੇ ਬੇੜਾ ਬਹਾਦਾ।
ਕਰਾਂਗੇ, ਕਹਿੰਦੇ ਨਹੀਂ ਯਾਰ, ਕਿਸੇ ਪੁਲਿਸ ਵਾਲੇ ਨੂੰ ਬੁਲਾ ਦੇ ਬਈ ਯਾਰ।
ਹੈਂ, ਮੁਲਾਜ਼ਮ ਬੁਲਾ ਲਓ ਉੱਥੇ।
ਹਾਂ, ਬੜਾ ਬੁਰਾ ਹਾਲ ਆ, ਚੱਲਦੇ ਮੈਂ ਤੈਨੂੰ ਵੀਡੀਓ ਭੇਜਦਾ। ਧਰਨਾ ਜੇ ਗੋਲੀਆਂ ਖਾਧੀਆਂ ਹੋਣਗੀਆਂ ਫੇਰ ਹੀ ਲੱਗੂ ਧਰਨਾ, ਐ ਭੈਣ ਚੋਦ ਧਰਨਾ ਕਾਹਦੇ ਨਾਲ ਲਾ ਦੇਣਾ ਹੋਰ।
ਇੱਕ ਗੋਲੀ ਦਿੰਦੇ ਆ, ਦੱਸ ਕੀ ਕਰਨ ਵਿਚਾਰੇ? ਰੋਜ਼ ਘਰੋਂ ਆਉਣਾ ਪੈਂਦਾ, ਆਉਣਾ ਸੌਖਾ ਹੈ?
ਪਾਤੜਾਂ ਦੇ ਤੇ ਸਨੌਰੀ ਦੇ ਵਿਚਾਲੇ ਆਉਂਦਾ।
ਜਿਹੜੇ ਬੁੜੇ ਸਾਰੇ ਬੰਦੇ ਆ ਵਿਚਾਰੇ, ਬੁੜੇ ਠੇਰੇ ਬੰਦੇ ਕੀ ਕਰਨ?
ਉਹ ਕਹਿੰਦਾ ਵੀਡੀਓ ਬਣਾ ਕੇ ਭੇਜ ਦੇ ਮੈਨੂੰ।
ਹੈਂ, ਵੀਡੀਓ ਬਣਾਤੀ ਯਾਰ, ਹੋਰ ਕਰਕੇ ਦੱਸ ਕੇ
ਛੇਤੀ ਦੇ ਬਾਅਦ ਨਹੀਂ ਸੇ ਕੋਲ ਹੁੰਦਾ ਭੈਣ ਦੇ ਲੋੜ। ਮੈਨੂੰ ਸੈਂਡ ਕਰ ਲੈ ਭੇਜ।
ਦੇਖ ਲਓ ਲਾਈਨ, ਵਿਚਾਰੀ ਜਨਤਾ ਕੀ ਕਰੇ?
ਹਜੇ ਤਾਂ ਆਈ ਜਾਂਦੇ ਆ।
ਇੱਥੋਂ ਤੱਕ ਲਾਈਨ ਆ ਬਾਈ, ਹੈਂ, ਇੱਥੋਂ ਤੱਕ ਲਾਈਨ ਹੈ ਭੈਣ ਜੋ ਕਿਲੋਮੀਟਰ ਦੀ ਲਾਈਨ ਹੈ।